ਇਸ ਵੇਲੇ ਦੀ ਵੱਡੀ ਖਬਰ sidhumusewala ਦੇ ਮਾਪਿਆਂ ਨਾਲ ਜੁੜੀ ਹੈ। sidhumusewala ਦੇ ਮਾਪੇ ਵਿਦੇਸ਼ ਜਾ ਰਹੇ ਨੇ, ਕਿਉਂਕਿ sidhumusewala ਦੇ ਕਤਲ ਦਾ ਇਨਸਾਫ ਹੁਣ ਤੱਕ ਉਹਦੇ ਮਾਤਾ-ਪਿਤਾ, ਉਹਦੇ ਪਰਿਵਾਰ ਨੂੰ ਨਹੀਂ ਮਿਲਿਆ, ਜਿਸ ਦੇ ਚੱਲਦਿਆਂ ਸਿੱਧੂ ਦੇ ਫੈਨਸ ਵਿੱਚ ਵੀ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਹੁਣ ਵਿਦੇਸ਼ ਦੇ ਵਿੱਚ sidhumusewala ਦੇ ਕਤਲ ਦੇ ਇਨਸਾਫ ਨੂੰ ਲੈ ਕੇ ਮਾਰਚ ਕੱਢੇ ਜਾਣਗੇ। ਦੱਸ ਦਈਏ ਕਿ ਯੂਕੇ ਦੇ ਵਿੱਚ ਮਾਰਚ ਕੱਢਿਆ ਜਾ ਰਿਹਾ ਹੈ sidhumusewala ਦੇ ਕਤਲ ਦਾ ਇਨਸਾਫ ਲੈਣ ਲਈ, ਜਿਸ ਦੇ ਵਿੱਚ ਸ਼ਾਮਲ ਹੋਣ ਦੇ ਲਈ sidhumusewala ਦੇ ਮਾਤਾ-ਪਿਤਾ ਜਾ ਰਹੇ ਨੇ। ਜ਼ਿਕਰਯੋਗ ਹੈ ਕਿ sidhumusewala ਦੇ ਪਿਤਾ ਹਰ ਐਤਵਾਰ ਨੂੰ ਪੰਜਾਬ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਨੇ, ਪੰਜਾਬ ਦੇ ਲੋਕਾਂ ਦੇ ਅੱਗੇ ਆਪਣੇ ਮਨ ਦੀਆਂ ਗੱਲਾਂ ਰੱਖਦੇ ਨੇ ਅਤੇ ਸਿੱਧੂ ਦੇ ਇਨਸਾਫ ਦੇ ਲਈ ਲੋਕਾਂ ਦੇ ਨਾਲ ਜਿਹੜੀ ਕਿ ਗੱਲਬਾਤ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਪਿਛਲੇ ਦਿਨੀ sidhumusewala ਦੇ ਪਿਤਾ ਦੇ ਵੱਲੋਂ ਅਲਟੀਮੇਟਮ ਵੀ ਪੰਜਾਬ ਸਰਕਾਰ ਨੂੰ ਦਿੱਤਾ ਗਿਆ ਸੀ ਕਿ ਜੇਕਰ ਸਿੱਧੂ ਦੇ ਕਤਲ ਦਾ ਇਨਸਾਫ ਇਸ ਛੱਬੀ ਤਰੀਕ ਤੱਕ ਨਾ ਦਿੱਤਾ ਗਿਆ ਤਾਂ ਉਹ ਵਿਦੇਸ਼ ਚਲੇ ਜਾਣਗੇ, ਉਹ ਹਮੇਸ਼ਾ ਦੇ ਲਈ ਪੰਜਾਬ ਛੱਡ ਦੇਣਗੇ, ਕਿ ਜੇਕਰ ਸਿੱਧੂ ਦੇ ਜਿਹੜੇ ਕਤਲ ਹੈ ਉਹਦਾ ਇਨਸਾਫ ਉਹਨਾਂ ਨੂੰ ਇਸ ਛੱਬੀ ਤਰੀਕ ਤੱਕ ਨਾ ਦਿੱਤਾ ਗਿਆ। ਸੋ sidhumusewala ਦੇ ਪਰਿਵਾਰ ਦੇ ਨਾਲ ਨਾਲ ਸਿੱਧੂ ਦੇ ਫੈਨਸ ਦੇ ਵੱਲੋਂ ਵੀ ਕਿਤੇ ਨਾ ਕਿਤੇ ਸਿੱਧੂ ਦੇ ਜਿਹੜੇ ਕਤਲ ਹੈ ਉਹਦੇ ਇਨਸਾਫ ਦੇ ਲਈ ਯਤਨ ਲਗਾਤਾਰ ਕੀਤੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਸਿੱਧੂ ਦੇ ਮਾਤਾ-ਪਿਤਾ ਯੂਕੇ ਜਾ ਰਹੇ ਨੇ। ਉੱਥੇ ਰੋਸ ਮਾਰਚ ਕੱਢਿਆ ਜਾਣਾ, ਜਿਸ ਦੇ ਵਿੱਚ ਸ਼ਾਮਿਲ ਹੋਣ ਦੇ ਲਈ ਸਿੱਧੂ ਦੇ ਮਾਤਾ-ਪਿਤਾ ਜਾ ਰਹੇ ਨੇ।